ਹਾਂ ਜੀ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਕਿਵੇਂ ਹੋ ਰਿਹਾ ਹੈ। ਇਹ ਪੈਸੇ ਚਾਹੀਦਾ ਨਹੀਂ ਪਤਾ ਰਿਹਾ। ਇਹ ਤੇ ਜਿੱਤੇ ਗੁੰਗਰ ਪੱਤੇ ਰੱਖਦਾ। ਮੈਂ ਇਹਨੂੰ ਬੁੜੇ ਰਹਿਣ ਲਈ ਕਿਹਦੇ ਨਾਲ ਸੰਬੰਧ। ਇਹਨੂੰ ਕੰਡੇ ਕਾਲੇ ਜਿਹੜੀ ਜੀਰੀ ਆ। ਉਹਨਾਂ ਨਾਲ ਲੱਗੇ ਕੀ ਕਰਦੇ ਨੇ। ਜਿਹਦਾ ਵਾਦਾ ਨਹੀਂ ਹਸਾ ਮੇਰਾ ਕਿ

ਆਪਣਾ ਟ੍ਰਾਂਸਪੋਰਟ ਦਾ ਕੰਮ ਕਰਨ ਵਾਲਾ ਜੁਨੀਅਰ ਤੇਜੀਪ ਸਿੰਘ ਪਾਟੇ ਜੀ ਦੇ ਦਰਪੇਟਾ ਗਰੀ ਪਾਰਟੀ ਨੂੰ ਜਿੱਦਾਂ ਤੁਸੀਂ ਕੀਤਾ ਜਿਵੇਂ ਕੀਤਾ ਹੈ ਐਸੇ ਕੀਤਾ ਮੈਡਮ ਜੀ ਦਾ ਨਾਮ ਦਾ ਸ਼ੁਭਾਣ ਕਾ ਬਹਿਨ ਦਾ ਇਹ ਜਿਹੜਾ ਜਿਹੜਾ ਬੈੱਡਪੁਲ ਵੀ ਮੈਂ ਦੇਖਦੇ ਹਾਂ ਜੀ। ਸੱਜੇ ਪਾਸੇ ਤੋਂ ਨਾਲ ਲੈ ਕੇ ਸੱਜੇ ਪਾਸੇ ਉਹ ਜਿਹੜਾ ਘੁੜਚਾਲੇ ਪਰ ਇਹਨੇ ਜੁੜੀ ਆਪਣੇ ਕਾਹਦੀ ਹੋ ਜਾਂਦੀ ਆ। ਕਾਹਦੀ ਲੈਣੇ ਜੁੜਦੇ। ファイナルやられるか ਅੱਜ ਅਸੀਂ ਸਾਰੇ ਪੰਜਾਬ ਦੇ ਵਿੱਚ ঈਗਲ 4 ਆਪਰੇਸ਼ਨ ਜਿਹੜਾ ਕਰ ਰਹੇ ਆ ਗਾਰਡਨ ਡਰੱਗਸ ਜਿਹਨੇ ਡਰੱਗਸ ਦੇ ਜਿਹੜੇ ਹੌਟਸਪੌਟ ਨੇ ਉਸ ਨੂੰ ਆਈਡੈਂਟੀਫਾਈ ਕੀਤੇ ਨੇ ਉਹਨਾਂ ਦੇ ਰੇਡ ਕਰਕੇ ਚੈੱਕ ਕਰ ਰਹੇ ਆ ਵੀ ਉੱਥੇ ਕੋਈ ਕਿਸੇ ਤਰ੍ਹਾਂ ਦਾ ਡਰੱਗ ਤਾਂ ਨਹੀਂ ਪਈ ਹੋਈ ਜਾਂ ਜਿਹੜੇ ਵੇਚਣ ਵਾਲੇ ਨੇ ਸਮਗਲਰ ਨੇ ਡਰੱਗ ਪੈਡਲਰ ਨੇ ਉਹਨਾਂ ਬਾਰੇ ਅਸੀਂ ਮਹਿਮ ਚਲਾਈ ਹੋਈ ਹੈ ਚੈਕਿੰਗ ਲਈ ਬਰਨਾਲੇ ਜਿਹੜੇ ਦੇ ਵਿੱਚ ਅੱਜ ਅਸੀਂ ਪ੍ਰੋਪਰ ਚੈਕਿੰਗ ਕਰ ਰਹੇ ਆ ਬਾਕੀ ਵੀ ਅਲਗ-ਅਲਗ ਜਿਲਿਆਂ ਦੇ ਵਿੱਚ ਜਿਹੜੇ ਅਫਸਰ ਲੱਗੇ ਹੋਏ ਨੇ ਸੀਨੀਅਰ ਅਫਸਰ ਚੈਪਿੰਗਲੀ ਜਿਹੜੇ ਵੀ ਸਾਡੇ ਸਰਚ ਦੇ ਦਰਮਿਆਨ ਫੜੇ ਗਿਆ ਉਹਨਾਂ ਤੇ ਅਸੀਂ ਕੇਸ ਰਜਿਸਟਰ ਕਰਾਂਗੇ ਔਰ ਉਹਨਾਂ ਦੇ ਬੈਕਵਰਡ ਫਾਰਵਰਡ ਲਿੰਕ ਦੇਖਾਂਗੇ ਉਹ ਕਿ ਕਿੱਥੋਂ ਲੈ ਕੇ ਆਉਂਦੇ ਆ ਅੱਗੋਂ ਕਿਹਨਾਂ ਕਿਨਾਂ ਨੂੰ ਸਪਲਾਈ ਕਰਦੇ ਆ ਤੇ ਸ਼ਾਮ ਤੱਕ ਡਿਟੇਲ ਪਤਾ ਲੱਗ ਜਾਏਗੀ ਸਾਡੇ ਹਰੇਕ ਹੌਟਸਪੌਟ ਦੇ ਵਿੱਚੋਂ ਕਿ ਅਸੀਂ ਕਿੰਨੇ ਬੰਦੇ ਫੜਦੇ ਨੇ ਤੇ ਕਿੰਨੇ ਦੇ ਪਰਚੇ ਦਰਜ ਹੋਏ ਨੇ ਸਰ ਲੱਗ ਕੇ ਤੀ ਜਾਂਦੀ ਤੁਹਾਡਾ ਸਵਾਲ ਹੈ ਪਰ ਮੈਂ ਇਹਦੇ 'ਚ ਇਹ ਕਹਾਂਗਾ ਕਿ ਪਬਲਿਕ ਨੂੰ ਨਾਲ ਸਹਿਯੋਗ ਦੇਣ ਦੀ ਲੋੜ ਹੈ ਜਿਨ੍ਹਾਂ ਦੇ ਬੱਚੇ ਨਸ਼ਾ ਖਾਂਦੇ ਨੇ ਉਹ ਅੱਗੇ ਹੋ ਕੇ ਆਉਣ ਅਸੀਂ ਉਹਨਾਂ ਦੇ ਨਾਮ ਵੀ ਸਿਕਰਟ ਰੱਖਾਂਗੇ ਉਹਨਾਂ ਦੇ ਬੱਚਿਆਂ ਦੇ ਨਸ਼ੇ ਛਡਾਵਾਂਗੇ ਵੀ ਪਰ ਜਿਹੜੀ ਸਪਲਾਈ ਲਾਈਨ ਨੂੰ ਤੋੜਨੀ ਲੋਕ ਅੱਗੇ ਆ ਕੇ ਸਾਨੂੰ ਇਨਫੋਰਮੇਸ਼ਨ ਦੇਣ ਤਾਂ ਕਿ ਜਿਹੜੇ ਸਮੱਗਲਰ ਨੇ ਉਹਨਾਂ ਨੂੰ ਫੜਕਿਆ ਅੰਦਰ ਕਰੀਏ ਹੁਣ ਇਹਦੇ 'ਚ ਜਿਹੜਾ ਪਬਲਿਕ ਵੱਲੋਂ ਸਾਨੂੰ ਸਹਿਯੋਗ ਘੱਟ ਮਿਲ ਰਿਹਾ ਅਸੀਂ ਇਹਦੇ ਚ ਕੱਲੇ-ਕੱਲੇ ਪਿੰਡ-ਪਿੰਡ ਦੇ ਵਿੱਚ ਅਵੇਰਨੈਸ ਚਲਾਵਾਂਗੇ ਗਰੂਪ ਅੱਗੇ ਉਹਨਾਂ ਨਾਲ ਤੇ ਜਿਹੜੇ ਬੱਚੇ ਨੇ ਉਹਨਾਂ ਨੂੰ ਕਿਸੇ ਕਾਰਨ ਕਰਕੇ ਨਸ਼ੇ ਦੀ ਆੜ ਦੇ ਵਿੱਚ ਫਸ ਗਏ ਨੇ ਜਿਹੜੇ ਉਹਨਾਂ ਲਈ ਕੈਂਪ ਲਵਾਈਏ ਔਰ ਪਿੰਡਾਂ ਦੇ ਵਿੱਚ ਲੋਕਾਂ ਨੂੰ ਪ੍ਰੇਰਿਤ ਕਰਾਂਗੇ ਅਸੀਂ ਧੋਖੇੜ ਸਟੇਡੀਅਮ ਬਣਾਉਣ ਇਹਨਾਂ ਨੂੰ ਖੇਡਾਂ ਵਾਲੇ ਪਾਸੇ ਲਾਉਣ ਤੇ ਪਿੰਡਾਂ ਦੇ ਵਿੱਚ ਪਹਿਰੇ ਲਾਉਣ ਜਿਹੜੇ ਕੋ ਲੋਕ ਨਸ਼ਾ ਵਿੱਚ ਨੌਂਦੇ ਨੇ ਉਹਨਾਂ ਬਾਰੇ ਪੁਲਿਸ ਨੂੰ ਤਲਾਹ ਦੇਣਾ ਸਿਰ ਫੜ ਕੇ ਉਹਨਾਂ ਦੇ ਪ੍ਰੋਪਰ ਕਾਰਵਾਈ ਕਰੀਏ ਇਹ ਸਾਰਾ ਜਿਹੜਾ ਨਸ਼ੇ ਦੀ ਜਿਹੜੀ ਲਹਨਤ ਸਾਡੀ ਸਟੇਟ ਦੇ ਵਿੱਚ ਇਹ ਉਹਦੇ ਖਤਮ ਹੋਏਗੀ ਜਦੋਂ ਪਬਲਿਕ ਸਾਡੇ ਨਾਲ ਸਹਿਯੋਗ ਕਰੇ ਇਹ ਅੱਜ ਅ ਇੱਕ ਕਰ ਬਲਦੀ ਹੈ ਕੱਲ ਨੂੰ ਦੂਜੇ ਘਰ ਵੀ ਬਲੇ ਸੋ ਪਬਲਿਕ ਨੂੰ ਇਸ ਅਵੇਅਰ ਹੋਣਾ ਚਾਹੀਦਾ ਕਿ ਖਾਸ ਤੌਰ ਤੇ ਜਿਹੜੇ ਬੱਚਿਆਂ ਦੀ ਸਾਡੀ ਜਵਾਨੀ ਖਰਾਬ ਨਾ ਹੋਵੇ ਅੱਗੇ-ਅੱਗੇ ਪੁਲਿਸ ਨੂੰ ਉਤਲਾਹੀਏ ਪੁਲਿਸ ਤੁਹਾਡੀ ਹੈ ਤੁਹਾਡੇ ਨਾਲ ਹੈ ਮਾੜੇ ਅੰਸਰਾਂ ਨੂੰ ਫੜ ਲਈ ਹਮੇਸ਼ਾ ਅਸੀਂ ਤਤਪਰ ਰਹੇ ਹਾਂ ਸਰਕਰ ਦੇਖੋ ਜਿਹੜੇ ਘਰਾਂ ਦੇ ਵਿੱਚ ਸਾਨੂੰ ਡਾਊਟ ਸੀ ਉਹ ਘਰ ਆਲਮੋਸਟ ਸਾਰੇ ਖੁੱਲੇ ਹੀ ਨੇ ਅਸੀਂ ਉਹ ਚੱਕੀਤੇ ਨੇ ਪੱਕੀ ਕਈ ਲੋਕ ਜਿਹੜੇ ਨੇ ਮੈਂ ਐਸਐਸਪੀ ਸਾਹਿਬ ਤੋਂ ਪੁੱਛਿਆ ਕੋਈ ਇਹ ਨਹੀਂ ਵੀ ਹਰੇਕ ਘਰ ਹੀ ਨਸ਼ਾ ਵੇਚਦਾ ਉਹ ਕੋਈ ਲੇਬਰ ਕਰਨ ਗਿਆ ਕੋਈ ਆਪਣੀ ਮਿਹਨਤ ਮਜ਼ਦੂਰੀ ਕਰਨ ਗਏ ਹੋਏ ਨੇ ਜਿਹੜੇ ਘਰਾਂ ਤੇ ਸਾਨੂੰ ਡਾਊਟ ਹੈ ਉਹਨਾਂ ਘਰਾਂ ਦੀ ਅਸੀਂ ਸਰਚ ਕੀਤੀ ਤੇ ਜਿਹੜੀ ਪੁੱਛਗਿੱਛ ਤੇ ਵਿੱਚ ਗੱਲ ਹੋ ਰਹੀ ਹੈਗੀ ਉਹ ਦੁਬਾਰਾ ਫੇਰ ਇੱਥੇ ਕੀਤੀ ਜਾਏਗੀ ਕੋਈ ਨਸ਼ਾ ਬਰਾਮਾ ਤਾਂ ਹੁਣ ਮਹਿਮ ਸਟਾਰਟ ਕੀਤੀ ਹੈ ਜੀ ਸਵੇਰ ਤੋਂ ਸ਼ਾਮਤਾ ਵੀ ਤੁਹਾਨੂੰ ਪ੍ਰੈਸ ਨੋਟ ਰਾਈ ਐਸਐਸਪੀ ਸਾਹਿਬ ਜ਼ਰੂਰ ਬਰੀਫ ਕਰ ਦੇਣਗੇ ਕਹਿੰਦੇ ਕਿ ਕਿੱਥੋਂ ਕਿੱਥੋਂ ਕਿ ਨਗਰਾਂ ਨਸ਼ਾ ਕੋ ਫੜਿਆ ਗਿਆ ਇਹ ਸਾਡੀ ਮੈਂਮ ਇਸ ਤਰਿਕਾ ਕੰਟੀਨਿਊ ਰਹਿਗੀ ਔਰ ਪਬਲਿਕ ਨੂੰ ਮੈਂ ਅਪੀਲ ਕਰਾਂਗਾ ਤੁਹਾਡੇ ਥਰੂ ਕਿ ਉਹ ਅੱਗੇ ਆਉਣ ਪੁਲਿਸ ਨੂੰ ਤਲਾਸ਼ ਦੇਣ ਆਪਾਂ ਸਾਰੇ ਰਲ ਮਿਲ ਕੇ ਹੀ ਇਸ ਜਿਹੜਾ ਕੋਡ ਨੂੰ ਨਸ਼ੇ ਨੂੰ ਆਪਾਂ ਕੱਟ ਸਕਦੇ ਆ ਥੈਂਕ ਯੂ